ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ globaltalks ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਰਮਨਦੀਪ। ਇਸ ਵੇਲੇ ਦੀ ਪੰਜਾਬ ਦੀ ਸਿਆਸਤ ਨਾਲ ਜੁੜੀ ਸਭ ਤੋਂ ਵੱਡੀ ਖਬਰ ਦੇ ਰਹੇ ਹਾਂ। ਆਮ ਆਦਮੀ ਪਾਰਟੀ ਵੱਲੋਂ 8 ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ। ਆਪਣੇ 5 ਕੈਬਨਿਟ ਮੰਤਰੀਆਂ ਨੂੰ ਇਸ ਵਾਰ ਉਹਨਾਂ ਨੇ ਮੈਦਾਨ ਦੇ ਵਿੱਚ ਉਤਾਰਿਆ ਔਰ ਵੱਡੇ ਮੂਡ ਦੇ ਵਿੱਚ ਜਿਹੜੀ ਹੈ ਆਮ ਆਦਮੀ ਪਾਰਟੀ ਨਜ਼ਰ ਆ ਰਹੀ ਹੈ ਔਰ ਸਿਆਸੀ ਪੈਂਤੜੇ ਦੇ ਵਿੱਚ ਉਹਨਾਂ ਨੇ ਆਪਣੇ ਤਮਾਮ ਵੱਡੇ ਦਿੱਗਜਾਂ ਨੂੰ ਜਿਹੜਾ ਹੈਗਾ ਪੈਂਤੜੇ ਦੇ ਵਿੱਚ ਜਿਹੜਾ ਹੈਗਾ ਖੜਾ ਕਰਕੇ ਲਿਆਂਦਾ ਹੈਗਾ। ਸਭ ਤੋਂ ਪਹਿਲਾਂ ਅੰਮ੍ਰਿਤਸਰ ਦੀ ਗੱਲ ਕਰ ਲਈਏ ਤਾਂ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਹੈਗੇ ਨੇ, ਵੱਡਾ ਚਿਹਰਾ ਨੇ ਆਮ ਆਦਮੀ ਪਾਰਟੀ ਦਾ ਤੇ ਮਾਝਾ ਖੇਤਰ ਦੇ ਵਿੱਚ ਮਾਝਾ ਇਫੈਕਟ ਜਿਹੜਾ ਹੈਗਾ ਲਾਜ਼ਮੀ ਕਰਦੇ ਨੇ, ਤਾਂ ਉਹਨਾਂ ਨੂੰ ਅੰਮ੍ਰਿਤਸਰ ਤੋਂ ਉਮੀਦਵਾਰ ਬਣਾਇਆ ਗਿਆ। ਇਸ ਤੋਂ ਇਲਾਵਾ ਖਡੂਰ ਸਾਹਿਬ ਤੋਂ ਲਾਲਜੀਤ ਸਿੰਘ ਭੁੱਲਰ ਅਕਸਰ ਸੁਰਖੀਆਂ ਦੇ ਵਿੱਚ ਰਹਿੰਦੇ ਨੇ, ਤਾਂ ਉਹ ਟੱਕਰ ਦੇਣਗੇ ਖਡੂਰ ਸਾਹਿਬ ਤੋਂ। ਖਡੂਰ ਸਾਹਿਬ ਉਹ ਹਲਕਾ ਜਿਹੜਾ ਮਾਲਵਾ ਨੂੰ ਟੱਚ ਕਰਦਾ, ਜਿਹੜਾ ਦੁਆਬਾ ਨੂੰ ਵੀ ਟੱਚ ਕਰਦਾ ਔਰ ਜਿਹੜਾ ਮਾਝਾ ਨੂੰ ਟੱਚ ਕਰਦਾ ਔਰ ਜੀਰਾ ਜਿਹੜਾ ਹੈਗਾ ਮਾਲਵਾ ਦਾ ਜਿਹੜਾ ਏਰੀਆ ਹੈਗਾ। ਦੇਖਣਾ ਇਹ ਹੋਊਗਾ ਕਿ ਮਾਝਾ ਜਿਹੜਾ ਖਡੂਰ ਸਾਹਿਬ ਹੈਗਾ, ਮਾਝਾ, ਮਾਲਵਾ, ਦੁਆਬਾ, ਇਹਨਾਂ ਤਿੰਨਾਂ ਸੈਕਟਰਾਂ ਦੇ ਵਿੱਚ ਲਾਲਜੀਤ ਸਿੰਘ ਭੁੱਲਰ ਦਾ ਪੈਂਤੜਾ ਆਮ ਆਦਮੀ ਪਾਰਟੀ ਵੱਲੋਂ ਖੇਡਣਾ ਕਿੰਨਾ ਕੁ ਸਹੀ ਬੈਠਦਾ, ਕਿਉਂਕਿ ਆਮ ਤੌਰ ਤੇ ਕਿਹਾ ਜਾਂਦਾ ਕਿ ਇੱਥੇ ਜਿਵੇਂ ਦਰਿਆ ਪਾਰ ਹੁੰਦਾ ਤਾਂ ਸਭ ਕੁਝ ਬਦਲ ਜਾਂਦਾ, ਸਾਰੇ ਮੁੱਦੇ ਬਦਲ ਜਾਂਦੇ ਨੇ, ਸਾਰੇ ਚਿਹਰੇ ਬਦਲ ਜਾਂਦੇ ਨੇ। ਤਾਂ ਮਾਲਵਾ ਵੀ ਟੱਚ ਕਰਦਾ, ਦੁਆਬਾ ਵੀ ਟੱਚ ਕਰਦਾ ਤੇ ਮਾਝਾ ਵੀ ਟੱਚ ਕਰਦਾ ਤੇ ਜ਼ਿੰਮੇਵਾਰੀ ਹੈਗੀ ਹੈ ਇਸ ਵਾਰ ਲਾਲਜੀਤ ਸਿੰਘ ਭੁੱਲਰ ਦੀ। ਤਾਂ ਇਸ ਤੋਂ ਇਲਾਵਾ ਜਲੰਧਰ ਤੋਂ ਸੁਸ਼ੀਲ ਕੁਮਾਰ ਰਿੰਕੂ ਲਗਭਗ ਤੈਅ ਹੀ ਸੀ। ਇਸ ਤੋਂ ਪਹਿਲਾਂ ਹੀ ਮੁੱਖ ਮੰਤਰੀ ਭਗਵੰਤ ਮਾਨ ਕਹਿ ਚੁੱਕੇ ਸੀ ਕਿ ਅਗਲੀ ਵਾਰ ਵੀ ਸੁਸ਼ੀਲ ਕੁਮਾਰ ਰਿੰਕੂ ਹੋਣਗੇ, ਤਾਂ ਕੋਈ ਇਹ ਅਤਕਥਨੀ ਨਹੀਂ ਸੀ ਕਿ ਜਲੰਧਰ ਤੋਂ ਕੌਣ ਉਮੀਦਵਾਰ ਹੋਊਗਾ। ਲਗਭਗ ਤੈਅ ਸੀ ਸੁਸ਼ੀਲ ਕੁਮਾਰ ਰਿੰਕੂ ਹੀ ਜਿਹੜੇ ਹੈਗੇ ਨੇ ਦੂਸਰੀ ਵਾਰ ਜਿਹੜਾ ਕਿ ਜਿਮਨੀ ਚੋਣ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੋ ਸਕਦੇ ਨੇ। ਤਾਂ ਫਤਿਹਗੜ੍ਹ ਸਾਹਿਬ ਤੋਂ ਪਿਛਲੇ ਦਿਨੀ ਗੁਰਪ੍ਰੀਤ ਸਿੰਘ ਜੀਪੀ ਕਾਂਗਰਸ ਦੇ ਐਮਐਲਏ ਰਹੇ ਨੇ, ਤਾਂ ਉਹਨਾਂ ਨੂੰ ਜਿਹੜਾ ਹੈਗਾ ਉਮੀਦਵਾਰ ਬਣਾਇਆ ਗਿਆ। ਪਿਛਲੇ ਦਿਨ ਸ਼ਾਮਲ ਹੋਏ ਸੀ ਆਮ ਆਦਮੀ ਪਾਰਟੀ ਦੇ ਵਿੱਚ, ਤਾਂ ਉਹ ਜਿਹੜੇ ਹੈਗੇ ਨੇ ਹੁਣ ਫਤਿਹਗੜ੍ਹ ਸਾਹਿਬ ਤੋਂ ਆਪਣੀ ਕਿਸਮਤ ਅਜਮਾਉਣਗੇ। ਔਰ ਇਹ ਵੀ ਹਲਕਾ ਜਿਹੜਾ ਹੈਗਾ ਬੜਾ ਅਹਿਮ ਹਲਕਾ ਹੈਗਾ ਤਮਾਮ ਪਾਰਟੀਆਂ ਦੇ ਲਈ, ਕਿਉਂਕਿ ਇੱਥੇ ਵੱਡੇ ਉਲਟ ਫੇਰ ਹਮੇਸ਼ਾ ਹੋਏ ਨੇ। ਇਸ ਤੋਂ ਅੱਗੇ ਗੱਲ ਕਰਦੇ ਹਾਂ ਫਰੀਦਕੋਟ ਤੋਂ। ਇਹ ਸਭ ਤੋਂ ਵੱਡੀ ਖੇਡ ਖੇਡੀ ਹੈ ਆਮ ਆਦਮੀ ਪਾਰਟੀ ਨੇ, ਕਰਮਜੀਤ ਅਨਮੋਲ। ਹਾਲਾਂਕਿ ਚਰਚਾ ਇਹ ਸੀ ਕਿ ਉਹ ਸੰਗਰੂਰ ਤੋਂ ਉਮੀਦਵਾਰ ਹੋ ਸਕਦੇ ਨੇ, ਕਿਉਂਕਿ ਉਹਨਾਂ ਦਾ ਮੁੱਖ ਮੰਤਰੀ ਦੇ ਨਾਲ ਬੜਾ ਨੇੜਲਾ ਸਹਿਚਾਰ ਹੈਗਾ, ਨੇੜ ਕਰੀਬੀ ਸਾਥੀਆਂ ਦੇ ਵਿੱਚੋਂ ਹੈਗਾ। ਉਹਨਾਂ ਦੇ ਨਾਮ ਤੇ ਸਰਵੇ ਵੀ ਕੀਤੇ ਗਏ ਸੀ ਸੰਗਰੂਰ ਦੇ ਵਿੱਚ, ਮੁੱਖ ਮੰਤਰੀ ਦੇ ਹਲਕੇ ਤੋਂ ਉਹਨਾਂ ਨੇ ਜਾਣਾ ਸੀ, ਪਰ ਇਹਨਾਂ ਕਿਆਸ ਰਾਈਆਂ ਦੇ ਵਿਚਕਾਰ ਫਰੀਦਕੋਟ ਤੋਂ ਉਹਨਾਂ ਨੂੰ ਉਮੀਦਵਾਰ ਬਣਾ ਲਿਆ ਗਿਆ। ਤਾਂ ਫਰੀਦਕੋਟ ਦੀ ਥੋੜੀ ਜਿਹੀ ਅਸੀਂ ਰਾਜਨੀਤੀ ਦੀ ਗੱਲ ਕਰਾਂਗੇ। ਫਰੀਦਕੋਟ ਦੇ ਵਿੱਚ ਹਮੇਸ਼ਾ ਜਦੋਂ ਬਾਹਰਲਾ ਚਿਹਰਾ ਆਇਆ ਤਾਂ ਬਾਹਰਲੇ ਚਿਹਰਿਆਂ ਨੂੰ ਜ਼ਿਆਦਾ ਤਵੱਜੋ ਨਹੀਂ ਦਿੱਤੀ ਗਈ। ਸੁਖਵਿੰਦਰ ਡੈਨੀ ਆਏ, ਕਾਂਗਰਸ ਤੋਂ ਆਏ ਸੀ, ਉਹਨਾਂ ਨੂੰ ਲੋਕਾਂ ਨੇ ਉਸ ਤਰੀਕੇ ਦਾ ਹੁੰਗਾਰਾ ਨਹੀਂ ਮਿਲਿਆ, ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਪਿਛਲੀ ਵਾਰ ਗੁਲਜ਼ਾਰ ਸਿੰਘ ਰਣੀਕੇ ਅਕਾਲੀ ਦਲ ਦੀ ਟਿਕਟ ਤੋਂ ਆਏ ਸੀ, ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਤਾਂ ਸਿੱਧੇ ਸ਼ਬਦਾਂ ਦੇ ਵਿੱਚ ਕਹਿ ਲਈਏ ਕਿ ਫਰੀਦਕੋਟ ਇਹੋ ਜਿਹੀ ਕੰਸਟੀਚੁਐਂਸੀ ਹੈਗੀ ਆ ਜਿੱਥੇ ਕਈ ਵੱਡੇ ਪਰਿਵਾਰ ਜਿਹੜੇ ਹੈਗੇ ਨੇ ਉਹ ਨਜ਼ਰਾਂ ਰੱਖਦੇ ਨੇ, ਉਹਨਾਂ ਦਾ ਉਹਨਾਂ ਹਲਕਿਆਂ ਦੇ ਵਿੱਚ ਏਰੀਆ ਪੈਂਦਾ, ਤੇ ਅਜਿਹੇ ਦੇ ਵਿੱਚ ਕਰਮਜੀਤ ਅਨਮੋਲ ਦਾ ਨਾਮ ਆਮ ਆਦਮੀ ਪਾਰਟੀ ਵੱਲੋਂ ਲੈ ਕੇ ਆਉਣਾ ਕਿੰਨਾ ਕੁ ਸਟੀਕ ਬੈਠੇਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਇਸ ਤੋਂ ਇਲਾਵਾ ਬਠਿੰਡਾ ਤੋਂ ਗੁਰਮੀਤ ਸਿੰਘ ਖੁੱਡੀਆਂ, 1999 ਤੋਂ ਬਾਅਦ ਬਾਦਲ ਪਰਿਵਾਰ ਦੇ ਨਾਲ ਤੀਜੀ ਵਾਰ ਆਹਮਣਾ ਸਾਹਮਣਾ ਹੋਵੇਗਾ, ਜੇਕਰ ਹਰਸਿਮਰਤ ਕੌਰ ਬਾਦਲ ਬਠਿੰਡਾ ਤੋਂ ਚੌਥੀ ਵਾਰ ਆਪਣੀ ਕਿਸਮਤ ਅਜਮਾਉਂਦੇ ਨੇ। ਤਿੰਨ ਵਾਰ ਉਹ ਜਿਹੜੇ ਹੈਗੇ ਨੇ ਉਤੋਂ ਸਿਟਿੰਗ ਐਮਪੀ ਹੈਗੇ ਨੇ ਔਰ ਉਹਨਾਂ ਨੇ ਵੱਡੇ ਦਿੱਗਜ ਜਿਹੜੇ ਹਰਾਏ ਨੇ। ਰਾਣਿੰਦਰ ਸਿੰਘ 2009 ਦੇ ਵਿੱਚ ਹਰਾਏ, ਜਦੋਂ ਕੈਪਟਨ ਅਮਰਿੰਦਰ ਸਿੰਘ ਫੁੱਲ ਪਾਵਰ ਦੇ ਵਿੱਚ ਸੀ ਔਰ ਐਕਸ ਸੀਐਮ ਹੋ ਚੁੱਕੇ ਸੀ। ਸਭ ਤੋਂ ਹੌਟ ਸੀਟ ਜਿਹੜੀ ਹੈਗੀ ਪੂਰੇ ਦੇਸ਼ ਦੇ ਵਿੱਚ ਉਹ ਮੰਨੀ ਗਈ ਸੀ ਕਿ ਇੱਕ ਮੌਜੂਦਾ ਸੀਐਮ ਉਸ ਸਮੇਂ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦੀ ਜਿਹੜੀ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਸੀ ਔਰ ਦੂਜੇ ਪਾਸੇ ਯੁਵਰਾਜ ਰਾਣਿੰਦਰ ਸਿੰਘ। ਪਰ ਰਾਣਿੰਦਰ ਨੂੰ ਹਰਾ ਕੇ ਉਹਨਾਂ ਨੇ ਸਾਬਤ ਕਰ ਦਿੱਤਾ ਸੀ ਕਿ ਉਹ ਲੰਬੀ ਰੇਸ ਦੇ ਜਿਹੜੇ ਹੈਗੇ ਨੇ ਖਿਡਾਰੀ ਨੇ ਔਰ ਅਗਲੀ ਵਾਰ ਵੀ ਚੋਣ ਲੜਨਗੇ। 2014 ਦੇ ਵਿੱਚ ਉਹਨਾਂ ਦਾ ਆਹਮਣਾ ਸਾਹਮਣਾ ਆਪਣੇ ਹੀ ਜਿਹੜੇ ਹੈਗੇ ਪਰਿਵਾਰਕ ਮੈਂਬਰ ਮਨਪ੍ਰੀਤ ਸਿੰਘ ਬਾਦਲ ਦੇ ਨਾਲ ਹੁੰਦਾ। ਹਾਲਾਂਕਿ ਕਿਆਸ ਅਰਾਈਆਂ, ਸਰਵੇ ਸਭ ਹਰਸਿਮਰਤ ਕੌਰ ਬਾਦਲ ਦੇ ਉਲਟ ਸੀ, ਪਰ ਆਖਰੀ ਜਾਂਦੇ ਹੋਏ 40,000 ਤੋਂ ਵੱਧ ਵੋਟਾਂ ਦੇ ਨਾਲ ਹਰਸਿਮਰਤ ਕੌਰ ਬਾਦਲ ਨੇ ਉਹ ਤੋਂ ਮਨਪ੍ਰੀਤ ਸਿੰਘ ਬਾਦਲ ਨੂੰ ਹਰਾਉਣ ਦੇ ਵਿੱਚ ਕਾਮਯਾਬੀ ਲਈ ਸੀ। ਇਸ ਤੋਂ ਬਾਅਦ ਰਾਜਾ ਵੜਿੰਗ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ, ਉਹਨਾਂ ਦੇ ਨਾਲ ਮੁਕਾਬਲਾ ਹੁੰਦਾ, ਬੜਾ ਨੇੜਲਾ ਮੁਕਾਬਲਾ ਚੱਲਿਆ, ਬੜਾ ਨੇੜੇ ਤੋਂ ਪੂਰੇ ਮੀਡੀਆ ਤੇ ਨਜ਼ਰ ਆ ਰਹੀਆਂ, ਦੇਸ਼ ਦੀ ਰਾਜਨੀਤੀ ਦੀਆਂ ਉਸ ਤੇ ਨਜ਼ਰ ਆ ਰਹੀਆਂ ਸੀਟ ਤੇ, ਬੜੀ ਹੌਟ ਸੀਟ ਮੰਨੀ ਗਈ, ਪਰ ਉੱਥੇ ਵੀ ਜਿਹੜਾ ਹੈਗਾ ਕਿਸਮਤ ਨੇ ਸਾਥ ਦਿੱਤਾ ਔਰ ਹਰਸਿਮਰਤ ਕੌਰ ਬਾਦਲ ਨੇ ਤਮਾਮ ਵੱਡੇ ਵਿਰੋਧੀਆਂ ਨੂੰ ਚਿੱਤ ਕੀਤਾ ਔਰ ਤਿੰਨ ਵੱਡੇ ਵਿਰੋਧੀਆਂ ਨੂੰ ਹਰਾਉਣ ਤੋਂ ਬਾਅਦ ਹੈਟ੍ਰਿਕ ਲਗਾ ਕੇ ਲੋਕ ਸਭਾ ਪਹੁੰਚੇ ਔਰ ਉੱਥੇ ਮੰਤਰੀ ਵੀ ਬਣੇ। ਤਾਂ ਇਹ ਤਾਂ ਹਾਲ ਸੀ ਬਠਿੰਡਾ ਸੀਟ ਦਾ। ਔਰ ਇਸ ਵਾਰ ਖੁੱਡੀਆਂ ਪਰਿਵਾਰ ਦੇ ਨਾਲ ਮੁਕਾਬਲਾ ਹੈਗਾ। ਉਹ ਗੁਰਮੀਤ ਸਿੰਘ ਖੁੱਡੀਆਂ, ਜਿਨ੍ਹਾਂ ਨੇ ਪੰਜ ਵਾਰ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੇ ਗੜ੍ਹ ਦੇ ਵਿੱਚੋਂ ਲੰਬੀ ਤੋਂ ਹਰਾ ਕੇ ਅੱਗੇ ਆਏ ਔਰ 1999 ਦੇ ਵਿੱਚ ਖੁੱਡੀਆਂ ਪਰਿਵਾਰ ਜਿਹੜੇ ਹੈਗੇ ਨੇ, ਉਹ ਜਿਹੜੇ 1999 ਦੇ ਵਿੱਚ ਜਿਹੜਾ ਹੈਗਾ ਫਰੀਦਕੋਟ ਤੋਂ ਜਿਹੜੇ ਹੈਗੇ ਨੇ ਉਹ ਐਮਪੀ ਬਣਿਆ ਸੀ। ਔਰ ਇਸ ਤੋਂ ਬਾਅਦ ਸਭ ਨੂੰ ਪਤਾ ਕਿ ਬਾਦਲ ਪਰਿਵਾਰ, ਖੁੱਡੀਆਂ ਪਰਿਵਾਰ ਦਾ ਟਕਰਾਅ, ਸਿਆਸੀ ਟਕਰਾਅ ਕਿਸ ਹੱਦ ਤੇ ਪਹੁੰਚਿਆ ਸੀ। ਤਾਂ ਇਹ ਅਹਿਮ ਜਿਹੜਾ ਹੈਗਾ ਇੰਪੈਕਟ ਰਹੇਗਾ ਬਠਿੰਡਾ ਸੀਟ ਦਾ ਕਿ ਖੁੱਡੀਆਂ ਪਰਿਵਾਰ ਵਰਸਸ ਬਾਦਲ ਪਰਿਵਾਰ, ਕਾਂਗਰਸ ਕਿਸ ਨੂੰ ਇਸ ਮੈਦਾਨ ਦੇ ਵਿੱਚ ਲੈ ਕੇ ਆਉਂਦੀ ਹੈ। ਉਹਨਾਂ ਦੇ ਵਿੱਚ ਚਰਚਾਵਾਂ ਬੇਸ਼ੱਕ ਕਾਫੀ ਵੱਡੀਆਂ ਹੈਗੀਆਂ। ਮੁੜ ਜਿਹੜਾ ਹੈਗਾ ਅੰਮ੍ਰਿਤਾ ਵੜਿੰਗ ਹੋ ਸਕਦੇ ਨੇ, ਜੀਤ ਮਹਿੰਦਰ ਸਿੱਧੂ ਦਾ ਨਾਮ ਚੱਲ ਰਿਹਾ ਔਰ ਮੋਹਪਰਿੰਦਰ ਸਿੰਘ ਦਾ, ਉਹਨਾਂ ਦਾ ਨਾਮ ਵੀ ਇਸ ਸਮੇਂ ਚੱਲ ਰਿਹਾ, ਪਰ ਕਾਂਗਰਸ ਕਿਹੜਾ ਵੱਡਾ ਦਾਅ ਖੇਡੇਗੀ, ਇਹ ਕਾਫੀ ਅਹਿਮ ਹੋਵੇਗਾ। ਅਗਲੀ ਗੱਲ ਕਰਦੇ ਹਾਂ ਅਸੀਂ ਸੰਗਰੂਰ ਤੋਂ ਗੁਰਮੀਤ ਸਿੰਘ ਮੀਤ ਹੇਅਰ, ਜਿਨ੍ਹਾਂ ਨੂੰ ਉਮੀਦਵਾਰ ਬਣਾਇਆ ਗਿਆ। ਦੋ ਵਾਰ ਦੇ ਆਮ ਆਦਮੀ ਪਾਰਟੀ ਤੋਂ ਜਿਹੜੇ ਐਮਐਲਏ ਨੇ, ਇਸ ਵਾਰ ਕੈਬਨਿਟ ਮੰਤਰੀ ਵੀ ਨੇ ਔਰ ਯੰਗ ਚਿਹਰਾ ਔਰ ਉਹਨਾਂ ਨੇ ਆਪਣੀ ਰਾਜਨੀਤੀ ਦੇ ਵਿੱਚ ਵੱਖਰੀ ਪਛਾਣ ਬਣਾਈ ਆ, ਵੱਖਰੇ ਤਰੀਕੇ ਨਾਲ ਕੰਮ ਕਰਦੇ ਨੇ ਔਰ ਅਕਸਰ ਉਹਨਾਂ ਨੂੰ ਬਾਈ ਕਹਿ ਕੇ ਜਿਹੜੇ ਹੈਗੇ ਨੇ ਉਹਨਾਂ ਦੇ ਚਾਹਣ ਵਾਲੇ ਬੁਲਾਉਂਦੇ ਨੇ। ਰਾਜਨੀਤੀ ਦੇ ਵਿੱਚ ਮੀਤ ਹੇਅਰ ਨੇ ਖਾਸ ਤੌਰ ਤੇ ਉਸ ਮਾਲਵੇ ਬੈਲਟ ਦੇ ਵਿੱਚ ਆਪਣੀ ਕਿਸਮਤ ਅਜ਼ਮਾਈ, ਜਿੱਥੇ ਕਾਮਰੇਡ ਵਿਚਾਰਧਾਰਾ ਦਾ ਬੋਲਬਾਲਾ ਬਹੁਤ ਹੈਗਾ, ਜਿੱਥੇ ਕਿਸਾਨ ਜਥੇਬੰਦੀਆਂ ਬਹੁਤ ਸਾਰੀਆਂ ਨੇ, ਜਿੱਥੇ ਬਹੁਤ ਸਾਰੇ EMPLOYEES ਜਿਹੜੇ ਹੈਗੇ ਨੇ ਉੱਥੇ ਅਕਸਰ ਧਰਨੇ ਮੁਜ਼ਾਹਰੇ ਕਰਦੇ ਨੇ। ਉੱਥੋਂ ਜਿਹੜਾ ਹੈਗਾ ਦੋ ਵਾਰ ਜਿਹੜੇ ਕਿ ਜਿੱਤੇ ਔਰ ਵੱਡੇ ਮਾਰਜਨ ਦੇ ਨਾਲ ਦੂਸਰੀ ਵਾਰ ਜਿੱਤ ਕੇ ਵਿਧਾਨ ਸਭਾ ਪਹੁੰਚੇ ਔਰ ਕੈਬਨਿਟ ਮੰਤਰੀ ਵੀ ਬਣੇ ਔਰ ਉਹਨਾਂ ਨੂੰ ਪੰਜਾਬ ਯੂਥ ਦੀ ਜ਼ਿੰਮੇਵਾਰੀ ਵੀ ਉਹਨਾਂ ਦੇ ਕੋਲ ਲੰਬਾ ਸਮਾਂ ਰਹੀ। ਤਾਂ ਪਟਿਆਲਾ ਡਾਕਟਰ ਬਲਬੀਰ ਸਿੰਘ, ਡਾਕਟਰ ਬਲਬੀਰ ਸਿੰਘ ਸ਼ਾਹੀ ਘਰਾਣੇ ਨੂੰ ਟੱਕਰਾ ਦੇਣਗੇ, ਕਿਉਂਕਿ ਅੱਜ ਦੂਸਰੇ ਪਾਸੇ ਕੁਝ ਸਮੇਂ ਦੇ ਬਾਅਦ ਮਹਾਰਾਣੀ ਪ੍ਰਨੀਤ ਕੌਰ ਬੀਜੇਪੀ ਦਾ ਲੜ ਫੜਨ ਜਾ ਰਹੇ ਨੇ ਔਰ ਸਿੱਧੇ ਤੌਰ ਤੇ ਹੈਗਾ ਬੀਜੇਪੀ ਦੀ ਟਿਕਟ ਤੋਂ ਜਿਹੜੇ ਹੈਗੇ ਨੇ ਜੈ ਇੰਦਰ ਕੌਰ ਜਾਂ ਮਹਾਰਾਣੀ ਪ੍ਰਨੀਤ ਕੌਰ ਜਿਹੜੇ ਹੈਗੇ ਨੇ ਆਪਣੀ ਕਿਸਮਤ ਅਜਮਾਉਣਗੇ। ਤਾਂ ਕਾਂਗਰਸ ਵੱਲੋਂ ਕੌਣ ਆਵੇਗਾ, ਇਹ ਇੱਕ ਹੁਣ ਵੱਡਾ ਜਿਹੜਾ ਦੇਖਣ ਵਾਲੀ ਗੱਲ ਹੋਊਗੀ, ਕਾਂਗਰਸ ਕਿਸ ਤੇ ਦਾਅ ਖੇਡਦੀ ਆ। ਤਾਂ ਅੱਠ ਸੀਟਾਂ ਤੇ ਪੰਜ ਕੈਬਨਿਟ ਮੰਤਰੀਆਂ ਦੇ ਨਾਲ ਪਹਿਲੀ ਲਿਸਟ ਆ ਚੁੱਕੀ ਆ। ਤੁਹਾਡੇ ਨਾਲ ਹਰ ਇੱਕ ਸੀਟ ਦਾ ਅਸੀਂ ਸ਼ੇਅਰ ਕਰ ਚੁੱਕੇ ਹਾਂ ਕਿ ਉੱਥੇ ਵੇਟ ਕਿਹੜਾ ਕਿਸ ਕੈਂਡੀਡੇਟ ਨੂੰ ਮਿਲੇਗਾ ਔਰ ਹਰੇਕ ਦਾ ਸਿਆਸੀ ਪਿਛੋਕੜ ਕੀ ਹੈ ਔਰ ਸਿਆਸੀ ਧਰਾਤਲ ਉੱਥੋਂ ਦੀ ਕੀ ਕਹਿੰਦੀ ਹੈ।